ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਦੋਸਤੋ, ਆਪਾਂ ਇਨਸਾਨ ਆ ਤੇ ਇਨਸਾਨਾਂ ਨੂੰ ਆਪਣੇ ਦਿਲ ਦੀ ਗੱਲ ਸਾਂਝੀ ਕਰਨ ਦੇ ਲਈ ਨਾ ਉਹ ਕਿਸੇ ਨਾ ਕਿਸੇ ਦੋਸਤ ਮਿੱਤਰ ਦੀ, ਸੱਜਣ ਦੀ ਲੋੜ ਨਾ ਹਮੇਸ਼ਾ ਰਹਿੰਦੀ ਹੈ, ਕਿਉਂਕਿ ਇਨਸਾਨਾਂ ਨੂੰ ਆਪਣੇ ਦਿਲ ਦੀ ਗੱਲ ਸਾਂਝੀ ਕਰ ਲੈਣੀ ਚਾਹੀਦੀ ਹੈ, ਨਹੀਂ ਤਾਂ ਨਾ ਇੱਕ ਬੋਝ ਜਿਹੜਾ ਨਾ ਹਮੇਸ਼ਾ ਦਿਲ ਦਿਮਾਗ ਦੇ ਵਿੱਚ ਬਣਿਆ ਰਹਿੰਦਾ। ਪਰ ਕਈ ਵਾਰੀ ਐਂ ਹੁੰਦਾ ਕਿ ਆਪਣੇ ਕੋਲ ਕੋਈ ਵੀ ਇੱਦਾਂ ਦਾ ਇਨਸਾਨ ਹੈ ਨਹੀਂ ਜਿਹਦੇ ਨਾਲ ਆਪਣੇ ਦਿਲ ਦੀ ਗੱਲ ਕਰ ਸਕੀਏ। ਤਾਂ ਇੱਕ ਮੈਂ ਤੁਹਾਨੂੰ ਬੜੀ ਵਧੀਆ ਗੱਲ ਅੱਜ ਦੱਸਣ ਲੱਗੀ ਹਾਂ ਕਿ ਜੇ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਨੇੜੇ ਤੇੜੇ ਕਿਸੇ ਪਾਰਕ ਦੇ ਵਿੱਚ ਕੋਈ ਇੱਦਾਂ ਦਾ ਪੌਦਾ, ਕੋਈ ਫਲ ਦਾ ਜਾਂ ਫੁੱਲ ਦਾ ਕੋਈ ਦਰਖਤ ਕੋਈ ਹੈ ਨਾ, ਤੇ ਜਾ ਕੇ ਉਹਦੇ ਨਾਲ ਸਵੇਰੇ ਸ਼ਾਮ ਗੱਲਾਂ ਕਰਿਆ ਕਰੋ। ਤੁਹਾਡਾ ਮਨ ਇੰਨਾ ਹੌਲਾ ਹੋਊਗਾ, ਤੁਸੀਂ ਆਪਣੇ ਸਾਰੇ ਦਿਨ ਦੀ ਥਕਾਨ ਜਿਹੜੀ ਹੈ ਨਾ ਉਹਦੇ ਨਾਲ ਜਾ ਕੇ ਸਾਂਝਾ ਕਰ ਸਕਦੇ ਹੋ। ਤੁਹਾਨੂੰ ਐਂ ਲੱਗੂਗਾ ਕਿ ਤੁਹਾਡੀਆਂ ਗੱਲਾਂ ਸੁਣ ਰਿਹਾ। ਮੈਂ ਪਰਸਨਲੀ ਇੱਦਾਂ ਹੀ ਕਰਦੀ ਹਾਂ। ਸਾਡੇ ਘਰੇ ਨਾ ਇੱਕ ਅਮਰੂਦ ਦਾ ਬੂਟਾ ਆ ਤੇ ਮੈਂ ਨਾ ਹਮੇਸ਼ਾ ਜਦੋਂ ਵੀ ਕਦੇ ਉਦਾਸ ਹੁੰਦੀ ਹਾਂ ਜਾਂ ਜਦੋਂ ਵੀ ਮੈਨੂੰ ਇੱਦਾਂ ਲੱਗਦਾ ਕਿ ਅੱਜ ਦਾ ਦਿਨ ਮੇਰਾ ਬਹੁਤ ਜ਼ਿਆਦਾ ਹੈਕਟਿਕ ਸੀਗਾ, ਤੇ ਮੈਂ ਹਮੇਸ਼ਾ ਆਣ ਕੇ ਇਹਦੇ ਨਾਲ ਗੱਲਾਂ ਕਰਦੀ ਹਾਂ। ਮੈਨੂੰ ਬਹੁਤ ਵਧੀਆ ਲੱਗਦਾ ਔਰ ਬਦਲੇ ਵਿੱਚ ਮੇਰੇ ਨਾਲ ਲੜਦਾ ਵੀ ਨਹੀਂ, ਮੇਰੇ ਨਾਲ ਬਹਿਸ ਵੀ ਨਹੀਂ ਕਰਦਾ ਔਰ ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਮੇਰੀਆਂ ਸਾਰੀਆਂ ਗੱਲਾਂ ਸੁਣਦਾ ਤੇ ਸਮਝਦਾ ਆ ਇਹ। ਤੁਸੀਂ ਵੀ ਕਰਕੇ ਦੇਖਿਓ, ਜੇ ਤੁਸੀਂ ਕਦੇ ਵੀ ਕੀਤਾ ਆ ਤਾਂ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ।